ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਕਰੀਰ ਵਾਲੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਬਾਈ ਮਨਪ੍ਰੀਤ ਦੇ ਘਰੋਂ ਅੱਸਰ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਪੂਰੀ ਡਿਟੇਲ ਆਪਾਂ ਬਾਈ ਤੋਂ ਹੀ ਲਵਾਂਗੇ ਵੀ ਕੀ ਬਾਈ ਨੇ ਮੁੱਲ ਕੀਤਾ, ਕਿੰਨੀ ਕੁ ਇਹਦੀ ਉਮਰ ਹੈ। ਜੇ ਕੱਦ ਕਾਠ ਦੀ ਆਪਾਂ ਗੱਲ ਕਰੀਏ ਮਿੱਤਰੋ, ਫੁੱਲ ਕੱਦ ਕਾਠ ਤੇ ਕੋਈ ਫੋਟ ਨਹੀਂ, ਕੋਈ ਸਾਖ ਨਹੀਂ, ਮੋਟਾ ਮਿੱਤਰੋ ਥਣ ਆ, ਚੰਗਾ ਸੋਹਣਾ। ਪਹਿਲਾਂ ਇੱਕ ਵਾਰੀ ਤੋਰ ਕੇ ਦਿਖਾਉਣੇ ਆ, ਫਿਰ ਪੂਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਬਾਈ ਕਹਿੰਦਾ ਵੀ ਜਗ੍ਹਾ ਭੀੜੀ ਹੋਣ ਕਰਕੇ ਬਾਈ ਕਹਿੰਦਾ ਵੀ ਘਰੇ ਤਾਂ ਕਰਕੇ ਵੇਚ ਰਹੇ ਆ। ਫੁੱਲ ਕੱਦ ਕਾਠ ਆ, ਫੁੱਲ ਵੇਲ ਆ, ਕੁੰਡੀ ਝੋਟੀ ਆ। ਮੂੰਹੋਂ ਮਿੱਤਰੋ ਦੋ ਦੰਦ ਆ, 2.5 ਸਾਲ ਦੀ ਬਾਈ ਕਹਿੰਦਾ ਜਿਹੜੀ ਇਹ ਉਮਰ ਹੈ। ਇੱਕ ਵਾਰੀ ਬਾਈ ਕਹਿੰਦਾ ਵੀ ਤਾਰਾਂ ਦਿੱਤੀਆਂ ਪਰ ਟੀਕਾ ਨਹੀਂ ਲਾਇਆ ਤੇ ਮੂਹਰੇ ਮਿੱਤਰੋ ਮਹੀਨੇ 20 ਦਿਨ ਤੱਕ ਇਹਨੇ ਟੀਕਾ ਲੈ ਲੈਣਾ। ਫੁੱਲ ਵੇਲ ਤੇ ਫੁੱਲ ਕੱਦ ਕਾਠ। ਬੰਨ੍ਹੋ ਜੀ ਇੱਧਰ, ਲੈ ਚਲੋ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਹੀ ਲਵਾਂਗੇ। ਸੋ ਜਿਹੜੇ ਵੀ ਵੀਰ ਭਰਾ ਨੇ ਕਿਸੇ ਨੇ ਝੋਟੀ ਲੈਣੀ ਆ ਤਾਂ ਬਹੁਤ ਹੀ ਚੰਗੀ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਹਾਂਜੀ ਬਾਈ ਮਨਪ੍ਰੀਤ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਸਿਹਤਾਂ?
ਹਾਂਜੀ ਬਾਈ।
ਉਮਰ ਕਿੰਨੀ ਕੁ ਹੈ ਇਹਦੀ ਝੋਟੀ ਦੀ?
ਇਹਦੀ ਬਈ ਉਮਰ 2.5 ਸਾਲ ਦੀ ਆ, ਮੰਨ ਕੇ ਚਲੋ ਸਾਲ ਦੀ ਉਹ ਕੱਟੀ ਹੋ ਗਈ ਆ।
ਓਕੇ।
ਤੇ ਇੱਕ ਸੂਆ ਇਹਨੇ ਪਹਿਲਾਂ, ਹੁਣ ਮੰਨ ਕੇ ਚਲੋ 5 ਮਹੀਨੇ ਦੀ ਗੱਭਣ।
ਮਤਲਬ 2.5 ਕੁ ਸਾਲ ਦੀ ਬਣਦੀ ਹੈ ਨਾ?
2.5 ਸਾਲ ਦੀ ਆ, 2.5 ਦੇ ਥੱਲੇ ਹੋਊਗੀ, ਉੱਪਰ ਨਹੀਂ।
ਓਕੇ, ਤੇ ਮਾਂ ਦਾ ਦੁੱਧ ਕਿੰਨਾ ਕੁ ਰਿਹਾ?
ਇਹਦੇ ਥੱਲੇ ਬਈ 16 ਲੀਟਰ ਦੁੱਧ ਡੱਬੇ ਮਾਰਮਾ ਚੋਂਦੇ ਰਹੇ ਆ ਆਪਾਂ।
16 ਕਿਲੋ।
ਹਾਂ, ਜਿੱਦੇ ਆਪਾਂ ਇਹ ਲੈ ਕੇ ਆਂਦੀ, ਇਹ ਮਗਰ ਆਈ ਸੀ ਇਹਦੇ।
ਠੀਕ ਹੈ।
ਠੀਕ ਹੈ, ਇਹਨੇ 16 ਲੀਟਰ ਦੁੱਧ ਦਿੱਤਾ ਤੇ ਉਹ ਭੀਮ ਦੀ ਆ, ਹੁਣ ਇਹਦੇ ਸਣੀ ਬੁੱਲ ਲੱਗਿਆ।
ਹੁਣ ਸਣੀ?
ਹਾਂ।
ਉਦੋਂ ਪਿਛਲੀ ਭੀਮ ਦੀ।
ਹਾਂ।
ਇਹਦਾ ਕੋਈ ਜਾਣਕਾਰੀ?
ਇਹ ਜਾਣਕਾਰੀ ਨਹੀਂ, ਇਹ ਉਹ ਆਪਣਾ ਜ਼ਿਮੀਂਦਾਰ ਜਿਹਤੋਂ ਲਈ ਸੀ ਬਾਈ ਤੋਂ, ਉਹ ਕਹਿੰਦਾ ਸੀ ਵੀ ਇਹ ਹੈ ਫੁੱਟ ਟੀਕੇ ਦੀ ਆ।
ਠੀਕ ਹੈ।
ਵੀ ਉਹਨੇ ਸਿੱਕਾ ਵਗੈਰਾ ਨਹੀਂ ਸਾਂਭਿਆ ਸੀ ਕਿਹੜੇ ਦੀ, ਉਹਨੂੰ ਕਲੀਅਰ ਨਹੀਂ ਸੀਗਾ।
ਓਕੇ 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 ਕੋਈ ਫੋਟ ਸਾਖ ਤਾਂ ਹੈ ਨਹੀਂ, ਹਨਾ?
ਹਾਂ, ਨਹੀਂ ਬਾਈ।
ਸਿੰਗ ਸੁੰਗ ਬਹੁਤ ਚੰਗਾ ਲੱਗਿਆ, ਹਨਾ?
ਸਿੰਘ ਵਧੀਆ ਲੱਗਿਆ।
ਹਾਂ, ਕੁੰਡਾ ਸਿੰਗ ਹੈ।
ਥੱਲੇ ਦੀ ਵੀ ਸਾਫ ਆ ਗਈ।
ਠੀਕ ਹੈ।
ਥੋੜੀ ਜਗ੍ਹਾ ਦੀ ਪ੍ਰੋਬਲਮ ਕਰਕੇ ਹੀ ਆਪਾਂ ਬਸ।
ਠੀਕ ਹੈ। ਰੇਟ ਫਿਰ ਕੀ ਕਰਤਾ ਜੀ ਇਹਦਾ?
ਰੇਟ ਬਈ ਇਹਦਾ ਆਪਾਂ 75,000 ਰੁਪਏ ਕਰਦੇ।
75?
ਹਾਂਜੀ।
ਮਾਣ ਤਾਣ ਹੋ ਜੂ?
ਮਾਣ ਤਾਣ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਆਪਣਾ ਹੈਗਾ 79737 03905।
79737। 03905।
ਹਾਂਜੀ।
ਇਹ ਜਿਹੜਾ ਪਿੰਡ ਹੈ ਕਰੀਰ ਵਾਲੀ, ਹਨਾ?
ਹਾਂਜੀ।
ਇਹਦੇ ਨੇੜੇ ਨੇੜੇ ਕਿਹੜੇ ਕਿਹੜੇ ਪਿੰਡ ਆ? ਮੰਨ ਲਾ ਵੀ ਜੇ ਜੈਤੋ ਆਪਾਂ ਗੱਲ ਕਰੀਏ, ਕਿੰਨਾ ਕੁ ਰਹਿ ਜਾਂਦਾ?
ਜੈਤੋ ਇੱਥੋਂ 8 ਕਿਲੋਮੀਟਰ ਆ ਬਾਈ ਜੀ।
ਠੀਕ ਹੈ। ਹੋਰ ਕਿਹੜੇ ਕਿਹੜੇ?
ਆਪਣੇ ਇਹਦੇ ਨਾਲ ਲੱਗਦਾ ਰਾਮੇਆਣਾ।
ਹਾਂਜੀ।
ਰੋੜੀ ਕਪੂਰਾ।
ਹਾਂਜੀ।
ਤੇ ਨਾਲ ਬਿਸ਼ਨੰਦੀ।
ਓਕੇ ਜੀ।
ਇੱਧਰ ਆਪਣੇ ਆ ਜਾਂਦਾ ਕੋਟਲੀ ਵਾਲੀ ਮੁਕਤਸਰ ਸਾਈਡ।
ਓਕੇ ਜੀ।
ਤੇ ਇਸ ਤੋਂ ਆਪਣਾ ਚੈਣਾ, ਚੈਣੇ ਤੋਂ ਜੈਤੋ, ਭਗਤੂਆਣਾ, ਨਾਲ ਸਾਰੇ ਲਾਗੇ ਲਾਗੇ।
ਨੇੜੇ ਨੇੜੇ ਪਿੰਡ ਆ, ਹਨਾ?
ਹਾਂਜੀ, ਨੇੜੇ ਨੇੜੇ ਪਿੰਡ।
ਠੀਕ ਹੈ। ਸੋ ਫੇਰ ਆਪਾਂ ਗੱਲ ਕਰਦੇ ਹਾਂ ਮਿੱਤਰੋ, ਮਾਂ ਬਹੁਤ ਚੰਗੀ ਆ, ਪਰ ਸਿੰਗ ਭਾਵੇਂ ਮਾਂ ਦੇ ਖੁੱਲ੍ਹੇ ਆ ਤੇ ਧੀਆਂ ਦੇ ਸਿੰਗ ਦੋਨੇ ਬਹੁਤ ਚੰਗੇ ਆ। ਤੇ ਦੇਖੋ, ਇਹਦੇ ਵੀ ਸਿੰਗ ਦੇਖ ਸਕਦੇ ਹੋ ਤੇ ਦੂਜੀ ਕੱਟੀ ਦੇ ਵੀ ਆਪਾਂ ਤੁਹਾਨੂੰ ਸਿੰਗ ਦਿਖਾਉਣੇ ਆ।
ਬਹੁਤ ਚੰਗਾ ਮਤਲਬ ਸਿੰਗ ਆ ਦੋਨੇ।
ਇਹ ਭੀਮ ਦੀ ਹੈ ਜੀ।
ਇਹ ਭੀਮ ਦੀ ਹੈ।
ਇਹ ਪਰ ਸੇਲ ਨਹੀਂ ਗੀ।
ਠੀਕ ਹੈ।
ਹਾਂਜੀ।
ਸੇਲ ਮਿੱਤਰੋ ਇੱਕ ਹੀ ਕਰਨੀ ਹੈ ਤੇ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਕਰ ਸਕਦੇ ਹੋ ਬਾਈ ਨਾਲ ਸੰਪਰਕ। ਮੁੱਲ ਬਾਈ ਨੇ 75 ਕੀਤਾ ਹੈ ਤੇ ਫੋੜ ਸਾਕ ਮਿੱਤਰੋ ਹੈ ਨਹੀਂ ਕੋਈ, ਸਾਫ ਆ ਥਣ ਤੇ ਕੱਲਾ ਕੱਲਾ ਥਣ ਤੁਸੀਂ ਦੇਖ ਸਕਦੇ ਹੋ। ਵਜਨ ਚੰਗਾ ਤੇ ਕੱਦ ਕਾਠ ਵੀ ਮਿੱਤਰੋ ਸੋਹਣਾ ਹੈ। ਤੇ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਮੇਰਾ ਨੰਬਰ ਹੈ ਜੀ 98724 82124। ਧੰਨਵਾਦ।